ਮੰਨ ਲਓ ਵੀ ਇਹ ਬੀਜ ਬਾਰੇ ਪਤਾ ਕਿੱਥੋਂ ਲੱਗਿਆ ਜਿਹੜਾ ਤੁਸੀਂ ਇੱਕੋ ਲਖਤ ਫਿਰ ਇਹਨਾਂ ਕੋਲੇ ਮੰਨ ਲਓ ਪੰਦਰਾਂ ਕਿੱਲਿਆਂ ਦੇ ਬੀਜ ਦੀ ਡਿਮਾਂਡ ਕਰਤੀ?
ਇਹ ਪਿਛਲੇ ਸਾਲ ਸਾਡੇ ਰਿਸ਼ਤੇਦਾਰਾਂ ਨੇ ਲਾਇਆ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀ ਤੇ ਕੁਛ ਆਪਾਂ ਵੀਡੀਓ ਵੇਖੀਆਂ ਸੀ ਲੁਧਿਆਣੇ ਦੇ ਵਿੱਚ ਮੁੱਲਾਂਪੁਰ ਲਾਗੇ ਲੱਗਿਆ ਸੀ ਤੇ ਉਹਨਾਂ ਦੇ ਰਿਵਿਊ ਬਹੁਤ ਵਧੀਆ ਮਿਲੇ ਤੇ ਮੈਂ ਵੀ ਇਸ ਕਰਕੇ ਲਾਤੀ ਤੇ ਚਲੋ ਸਾਨੂੰ ਵਧੀਆ ਰਿਸਪੌਂਸ ਮਿਲਿਆ, ਮਤਲਬ ਸਾਡਾ ਮਨ ਖੁਸ਼ ਹੋ ਗਿਆ ਕਿ ਹੂੰ ਹਾਂਜੀ, ਖਾਸ ਰਿਸ਼ਤੇਦਾਰਾਂ ਨੇ ਲਾਈ ਪਏ ਸਾਲ, ਉਹਨਾਂ ਦੱਸਿਆ ਸੀ ਤੇ ਫੇਰ ਹੀ ਅਸੀਂ ਲਾਈ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀ। ਠੀਕ, ਆਪਦੇ ਖਾਸ ਰਿਸ਼ਤੇਦਾਰਾਂ ਨੇ ਵੀ ਲਾਈ ਹੋਈ ਸੀ। ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ।
ਇਹ ਇਹਨੂੰ ਤੁਹਾਨੂੰ ਤੋੜਦੇ ਦਿਖਾਉਣੇ ਆਗੇ ਲਾਈਵ। ਬਿਲਕੁਲ ਜੀ, ਆਜੋ ਲਵੇ ਕਰ ਲਓ ਜੀ ਕੈਮਰਾ। ਤੇ ਆਹ ਦੇਖੋ ਜੀ, ਮੈਂ ਕਹਿਣਾ ਵੀ ਤੇ ਕਹਿੰਦੇ ਇਹਦੀ ਨਿਸ਼ਾਨੀ ਕੀ ਹੁੰਦੀ ਹੈ ਵੀ ਜਿਹੜੀ ਵਧੀਆ ਮੱਕੀ ਹੋਵੇ ਨਾ, ਜਿਹੜਾ ਉਹਦਾ ਦਾਣਾ ਲੰਬਾਈ ਦੇ ਵਿੱਚ ਹੁੰਦਾ। ਹਾਂ ਜੀ, ਲਾ ਦਿਖਾ ਦਿਓ ਇੱਧਰ, ਬਾਈ ਜੀ ਲਾ ਰਹੇ ਨੇਗੇ। ਤੇ ਦੇਖੋ ਜੀ, ਤੇ ਆਹ ਤੁਸੀਂ ਦੇਖੀ ਜਾਓ, ਜਮਾ ਤੁਹਾਡੇ ਸਾਹਮਣੇ ਆ, ਕੋਈ ਉਹ ਨਹੀਂ ਹੈਗਾ। ਕਹਿੰਦੇ ਹੁੰਦੇ ਨੇ ਪ੍ਰਤੱਖ ਨੂੰ ਕੋਈ ਪ੍ਰਮਾਣ ਦੀ ਲੋੜ ਨਹੀਂ ਹੈਗੀ।
ਹਾਂ, ਨਹੀਂ ਨਹੀਂ, ਲੰਬਾ ਦਾਣਾ ਮੋਟਾ।
ਹਾਂ, ਲੰਬਾ ਦਾਣਾ, ਮੋਟਾ ਦਾਣਾ।
ਹੂੰ
ਮੈਂ ਤਾਂ ਇਹ ਗੱਲ ਕਹੂੰਗਾ ਵੀ ਯਾਰ ਬਦਾਮਾਂ ਵਰਗੇ ਦਾਣੇ ਪਏ ਨੇ। ਦੇਖੋ, ਪੰਦਰਾਂ ਦਿਨ ਲੇਟ ਲਾਈ ਆ ਤੇ ਮੰਨ ਲਓ ਵੀ ਰਲ ਉਹਨਾਂ ਦੇ ਬਰੋਬਰ ਹੀ ਗਈ।
ਹਾਂਜੀ, ਮੈਂ ਨਾ ਬਰਾਬਰ ਹੀ ਰਲ ਗਈ ਆ, ਕਟਾਈ ਵੇਲੇ ਇਕੱਠੀ ਚੱਲਣ ਡਈ ਆ।
ਪਹਿਲਾਂ ਪਹਿਲਾਂ ਉਹਨਾਂ ਤੋਂ ਪਹਿਲਾਂ ਆ ਗਈ ਆ,
ਹੂੰ ਹਾਂ ਨਾ
ਅੱਛਾ, ਉਹਨਾਂ ਤੋਂ ਪਹਿਲਾਂ ਆ ਗਈ
ਉਹਨਾਂ ਤੋਂ ਪਹਿਲਾਂ ਆ ਗਈ ਆ, ਉਹਨਾਂ ਤੋਂ ਪਹਿਲਾਂ ਆ ਗਈ ਆ।
ਹੂੰ ਹਾਂਜੀ।
ਬੀਜੀ, ਉਹਨਾਂ ਤੋਂ ਮਗਰੋਂ ਤੀ
ਹਾਂਜੀ, ਬੀਜੀ ਮਗਰੋਂ ਸੀ ਪਰ ਉਹਨਾਂ ਤੋਂ ਪਹਿਲਾਂ ਆ ਗਈ ਆ।
ਤੇ ਆ ਉਹਨਾਂ ਤੋਂ ਪਹਿਲਾਂ ਗਈ।
ਹਾਂਜੀ ਹਾਂਜੀ।
ਹੂੰ
ਠੀਕ ਹੈ, ਵਾਹ ਜੀ ਵਾਹ, ਕਿਆ ਬਾਤ ਹੈ।
ਬਾਕੀ ਕੱਦ ਦੇ ਵਿੱਚ ਇਹ ਆ ਵੀ ਉਹ ਉਹਨਾਂ ਤੋਂ ਜ਼ਿਆਦਾ ਕੱਦ ਇਹਨੇ ਕੱਢਿਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਤੁਹਾਨੂੰ ਪਤਾ ਮੱਕੀ ਦੀ ਫਸਲ ਦੇ ਇਸ ਵਾਰ ਬਹੁਤ ਚਰਚੇ ਹੋ ਰਹੇ ਨੇ, ਚੰਗਾ ਰੇਟ ਮਿਲ ਰਿਹਾ ਤੇ ਕਿਸਾਨ ਕਹਿੰਦੇ ਵੀ ਜਿਨ੍ਹਾਂ ਨੇ ਆਲੂ ਵਾਲੇ ਵਾਹਣਾਂ 'ਚ ਮੱਕੀਆਂ ਲਾਈਆਂ ਵੀ ਨਾ, ਖਾਸ ਤੌਰ ਤੇ ਪਕਾਵੀਆਂ ਮੱਕੀਆਂ, ਤੇ ਹੁਣ ਜਦੋਂ ਮੰਡੀ ਦੇ ਵਿੱਚ ਵਿਕਣ ਜਾ ਰਹੀਆਂ ਨੇ ਤਾਂ ਉੱਥੇ ਇੰਨਾ ਸੋਹਣਾ ਰੇਟ ਮਿਲ ਰਿਹਾ ਵੀ ਕਿਸਾਨ ਬਾਗੋ ਬਾਗ ਹੋਏ ਫਿਰਦੇ ਨੇ। ਤੁਹਾਨੂੰ ਪਤਾ ਆਪਣੇ ਚੈਨਲ ਤੇ ਤੁਸੀਂ ਮੱਕੀ ਦੇ ਰੇਟਾਂ ਦੀਆਂ ਵੀਡੀਓ ਦੇਖ ਰਹੇ ਹੋ, ਤਾਂ ਨਾਲ ਸਾਨੂੰ ਇਹ ਵੀ ਆ ਵੀ ਕਿਹੜੀ ਮੱਕੀ ਦਾ ਜਿਹੜਾ ਰੇਟ ਆ ਉਹ ਮੰਡੀ ਦੇ ਵਿੱਚ ਚੰਗਾ ਲੱਗ ਰਿਹਾ, ਕਿਹਦਾ ਚੰਗਾ ਝਾੜ ਨਿਕਲ ਰਿਹਾ। ਤੇ ਉਸੇ ਲੜੀ ਦੇ ਤਹਿਤ ਅੱਜ ਮੈਂ ਮਾਝੇ ਦੇ ਵਿੱਚ ਆਇਆ ਵਿਆਂ, ਜੰਡਿਆਲਾ ਗੁਰੂ ਸ਼ਹਿਰ ਦੇ ਕੋਲੇ ਆਪਾਂ ਕਹਿ ਦਈਏ ਹਲਕੇ ਦੇ ਵਿੱਚ ਫਿਰਦੇ ਆਂਗੇ। ਤੇ ਇੱਥੇ ਇੱਕ ਕਿਸਾਨ ਭਰਾ ਨੇ ਆਪਣੇ ਨਾਲ, ਮਾਝੇ ਵਾਲੇ ਵੀਰ, ਤੁਹਾਨੂੰ ਪਤਾ ਮਾਝੇ ਵਾਲਿਆਂ ਨੇ ਪੂਰੇ ਵਰਲਡ ਦੇ ਵਿੱਚ ਬੱਲੇ ਬੱਲੇ ਕਰਾਈ ਵੀ ਆ, ਜਿਹੜੇ ਪਾਸੇ ਪੈ ਜਾਂਦੇ ਆ ਮੈਂ ਕਹਿੰਦਾ ਧੁੱਕੀਆਂ ਕੱਢ ਦਿੰਦੇ ਆ। ਤੇ ਹੁਣ ਮਾਝੇ ਵਾਲਿਆਂ ਨੇ ਮੱਕੀ ਲਾਈ ਹੋਵੇ ਤੇ ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਨਾ ਕਰੀਏ, ਇਹ ਕਿਵੇਂ ਹੋ ਸਕਦਾ? ਪਹਿਲਾਂ ਤਾਂ ਹੋ ਤੱਕ ਜਿੱਥੇ ਤੱਕ ਨਿਗਾਹ ਵੱਜਦੀ ਆ ਦੇਖ ਲਓ, ਇੱਕੋ ਵੈਰਾਈਟੀ ਲੱਗੀ ਵੀ ਆ। ਇਹ ਜਿਹੜੀ ਵੈਰਾਈਟੀ ਲੱਗੀ ਵੀ ਆ ਦੁਨੀਆ ਦੀ ਮਸ਼ਹੂਰ ਕੰਪਨੀ ਆ ਨਿਊਟਰੀਐਂਟਾ ਸੀਡ, ਜਿਹਦਾ ਹਾਈਬ੍ਰਿਡ ਮੱਕਾ ਬੀਜ ਹੈਗਾ ਜ਼ੈਡ ਐਮ ਬਾਰਾਂ ਗਿਆਰਾਂ। ਤੇ ਆਪਣੇ ਨਾਲ ਵੀਰ ਖੜਾ ਗਾ, ਮਾਝੇ ਵਾਲਾ ਭਰਾ ਗਾ, ਉਹਦੇ ਨਾਲ ਗੱਲਬਾਤ ਕਰਦੇ ਆਂ ਵੀਰ ਨਾਲ। ਬਾਈ ਇੱਧਰ ਨੂੰ ਆਇਓ ਮਾੜਾ ਜੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ?
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਹਾਂਜੀ, ਵਧੀਆ ਠੀਕ ਠਾਕ ਜੀ।
ਤੇ ਸਭ ਤੋਂ ਪਹਿਲਾਂ ਬਾਈ ਆਪਣਾ ਨਾਂ ਦੱਸੋ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਬਲਦੇਵ ਸਿੰਘ, ਪਿੰਡ ਏਕਲਗੱਡਾ ਵਾ ਤੇ ਆਪਣਾ ਡਿਸਟ੍ਰਿਕਟ ਹੈਗਾ ਤਰਨਤਾਰਨ ਪੈਂਦਾ ਆਪਣਾ।
ਠੀਕ ਹੈ, ਠੀਕ ਹੈ।
ਹਾਂਜੀ।
ਜੰਡਿਆਲਾ ਗੁਰੂ ਤਹਿਸੀਲ ਪੈ ਜਾਂਦੀ ਹੈ।
ਆ ਜੰਡਿਆਲਾ ਨੇ ਖਡੂਰ ਸਾਹਿਬ ਪੈਂਦੀ ਆ।
ਠੀਕ ਹੈ ਜੀ, ਜੰਡਿਆਲਾ ਗੁਰੂ ਦੇ ਲਵੇ ਜਿਹੜਾ ਆਪਣਾ ਪਿੰਡ ਹੈ, ਸ਼ਹਿਰ ਜੰਡਿਆਲਾ ਗੁਰੂ ਪੈਂਦਾ।
ਹਾਂਜੀ, ਤਰਨਤਾਰਨ। ਹਾਂ, ਸ਼ਹਿਰ ਸਾਨੂੰ ਸ਼ਹਿਰ ਸਾਨੂੰ ਜੰਡਿਆਲਾ ਗੁਰੂ ਪੈਂਦਾ।
ਠੀਕ ਆ। ਤੇ ਆਪਣੇ ਬਾਈ ਜੀ ਦਾ ਕੀ ਨਾਮ ਹੈ ਜੀ?
ਹੂੰ ਹੂੰ ਇਹ ਬ੍ਰਦਰ ਮੇਰਾ ਜੀ, ਛੋਟਾ ਬ੍ਰਦਰ ਮੇਜਰ ਸਿੰਘ ਆ ਜੀ।
ਮੇਜਰ ਸਿੰਘ।
ਹਾਂਜੀ
ਠੀਕ ਆ। ਤੇ ਵੈਸੇ ਬਾਈ ਨੂੰ ਸਾਹਿਬ ਸਾਹਿਬ ਕਹਿੰਦੇ ਆ, ਪੂਰੇ ਏਰੀਏ ਚਰਚੇ ਨੇ। ਵੀਰੇ ਆਪਾਂ ਗੱਲਬਾਤ ਕਰਦੇ ਆਂਗੇ, ਜਿਹੜੀ ਇਹ ਤੁਸੀਂ ਮੱਕੀ ਲਾਈ ਵੀ ਹੈ ਜ਼ੈਡ ਐਮ ਬਾਰਾਂ ਗਿਆਰਾਂ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਮੱਕੀ ਦੀ ਖੇਤੀ ਕਰਦੇ ਨੂੰ?
ਹਾਂਜੀ। ਸਾਨੂੰ ਇਹ ਦਸ ਬਾਰਾਂ ਸਾਲਾਂ ਤੋਂ ਅਸੀਂ ਖੇਤੀ ਕਰ ਰਹੇ ਹਾਂ ਤੇ ਮਤਲਬ ਵੀ ਹਰ ਸਾਲ ਅਸੀਂ ਇਹ ਮੱਕੀ ਲਾਈ ਦੀ ਆ ਤੇ ਇਹ ਸੀਡ ਸਾਨੂੰ ਇਹ ਪਹਿਲੀ ਵਾਰ ਮਿਲਿਆ ਨਿਊ ਟਰਾਂਟਾ ਬਾਰਾਂ ਗਿਆਰਾਂ ਜੀ ਐਮ ਜਿਹੜੀ ਆ ਨਾ।
ਠੀਕ ਹੈ ਬਾਈ, ਮੱਕੀ ਲਾਉਂਦਿਆਂ ਨੂੰ ਕਿੰਨੇ ਸਾਲ ਹੋ ਗਏ ਤੁਹਾਨੂੰ ਬਾਈ?
ਸਾਨੂੰ ਦਸ ਬਾਰਾਂ ਸਾਲ ਹੋ ਗਏ ਆ ਜੀ ਮੱਕੀ ਲਾਉਂਦਿਆਂ ਨੂੰ।
ਆਲੂ ਵਾਲੇ ਵਾਹਨ ਚ ਲਾਉਣੇ ਹੋ?
ਆਲੂਆਂ ਲਮਾਨ ਚ ਲਾਈ ਦੀ ਆ ਜੀ।
ਠੀਕ ਹੈ, ਕਿਉਂ ਜਿਹੜਾ ਮਾਝੇ ਵਾਲੇ ਏਰੀਏ 'ਚ ਭਰਾਵੋ ਆਲੂ ਤੇ ਬਾਸਮਤੀ ਬਹੁਤ ਲੱਗਦੇ ਆਗੇ, ਤੇ ਆਲੂ ਵਾਲੇ ਵਾਹਣਾਂ 'ਚ ਉਦੋਂ ਬਾਅਦ ਫਿਰ ਇਹ ਪਕਾਵੀਂ ਮੱਕੀ ਲਾ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਹੂੰ।
ਤੇ ਕਿੰਨੇ ਏਕੜ ਮੱਕੀ ਦੇ ਲਾਏ ਵੇ ਆ ਬਾਈ?
ਇਹ ਟੋਟਲ ਤੇ ਸਾਡੇ ਕੋਲ ਪੈਂਤੀ ਏਕੜ ਆ, ਪਰ ਆਹ ਸੀਡ ਸਾਨੂੰ ਪੰਦਰਾਂ ਏਕੜਾਂ ਦਾ ਮਿਲਿਆ ਜੀ। ਜੀ ਐਮ, ਹਾਂਜੀ।
ਮਤਲਬ ਪੰਦਰਾਂ ਏਕੜ ਤੁਸੀਂ ਜਿਹੜਾ ਜ਼ੈਡ ਐਮ ਬਾਰਾਂ ਗਿਆਰਾਂ ਲਾਇਆ ਵਿਆ।
ਹੂੰ।
ਠੀਕ ਆ।
ਹਾਂਜੀ ਹਾਂਜੀ।
ਮੰਨ ਲਓ ਵੀ ਦੇਖ ਲਓ ਟੋਟਲ ਬਾਈ ਹੋਰੀ ਕਹਿੰਦੇ ਵੀ ਪੈਂਤੀ ਕਿੱਲੇ ਲਾਏ ਨੇ ਤੇ ਪੰਦਰਾਂ ਕਿੱਲਿਆਂ ਦਾ ਇਹਨਾਂ ਨੇ ਇਹ ਲਾਇਆਗਾ।
ਹੂੰ।
ਤੇ ਹੁਣ ਆਪਾਂ ਬਾਈ ਨਾਲ ਗੱਲਬਾਤ ਕਰ ਦਿਆਂਗੇ। ਬਾਈ ਕਿੰਨਾ ਬੀ ਪਾਇਆ ਸੀਗਾ ਇਹਦਾ ਜੀ?
ਇਹ ਬੀ ਅਸੀਂ ਅੱਠ ਕਿਲੋ ਪਾਇਆ ਜੀ।
ਅੱਠ ਕਿਲੋ।
ਹਾਂਜੀ ਹਾਂਜੀ।
ਠੀਕ ਹੈ।
ਹਾਂ, ਮੈਂ ਨਾ ਬਹੁਤ ਵਧੀਆ, ਸਾਡੇ ਆਲੂ ਵਾਲੇ ਵਾਹਣ ਆ, ਬਹੁਤ ਵਧੀਆ ਜਰਮੀਨੇਸ਼ਨ ਹੋਈ ਆ।
ਤੇ ਜਰਮੀਨੇਸ਼ਨ ਵਗੈਰਾ ਵਧੀਆ ਹੋਈ ਆ ਪੂਰੀ? ਠੀਕ ਹੈ।
ਹਾਂਜੀ।
ਵੀ ਜਿਵੇਂ ਕਹਿੰਦੇ ਵੀ ਕੱਲਾ ਕੱਲਾ ਦਾਣਾ ਜਿਹੜਾ ਹਰਾ ਹੋਇਆ,
ਮੈਂ ਨਾ ਪੂਰੇ ਸਾਰੇ ਜਿੰਨੇ ਜਿੰਨੇ ਵਿੱਥ ਦੇ ਘੇਰੇ ਉਹ ਪੂਰੇ ਉੱਗੇ ਸਾਨੂੰ। ਹਾਂ ਹਾਂਜੀ।
ਪੂਰੇ ਉੱਗੇ ਆਗੇ। ਠੀਕ ਹੈ, ਬਿਲਕੁਲ। ਤੇ ਬਾਈ ਹਰੇ ਹੋਣ ਤੋਂ ਬਾਅਦ ਕੋਈ ਬਿਮਾਰੀ ਵਗੈਰਾ ਕੋਈ ਹੋਰ ਆਈ ਹੋਵੇ?
ਨਾ ਨਾ, ਸਾਨੂੰ ਤੇ ਕੋਈ ਮੁਸ਼ਕਲ ਨਹੀਂ ਆਈ, ਬਹੁਤ ਵਧੀਆ, ਮਤਲਬ ਵੀ ਨਾ ਬਹੁਤ ਵਧੀਆ।
ਕੋਈ ਦਿੱਕਤ ਨਹੀਂ ਆਈ। ਠੀਕ ਹੈ। ਤੇ ਜਿਵੇਂ ਆਪਾਂ ਟਾਂਡਾ ਵਗੈਰਾ ਵੀ ਦੇਖਦੇ ਹਾਂ ਬਾਈ, ਬਹੁਤ ਮੋਟਾ, ਤੁਸੀਂ ਐਂ ਦੇਖ ਲਓ, ਤੇ ਕੱਦ ਵਗੈਰਾ ਬਹੁਤ ਕਰਿਆ ਪਿਆ ਹਨਾ।
ਹਾਂਜੀ। ਹੂੰ। ਹਾਂਜੀ ਹਾਂਜੀ। ਕੱਦ ਇਹਦਾ ਘੱਟੋ ਘੱਟ ਦਸ ਫੁੱਟ ਦੀ ਹਾਈਟ ਹੈਗੀ ਆ ਜੀ, ਆ ਮੈਂ ਖਲੋਤਾ ਜੀ।
ਹਾਂ, ਜੇ ਆਪਾਂ ਹੱਥ ਵੀ ਉੱਪਰ ਕਰੀਏ, ਜੇ ਮੈਂ ਵੀ ਵਿੱਚ ਆ ਕੇ ਦੇਖਾਂ ਵੀ ਆਪਾਂ ਵਿੱਚ ਆਈਏ, ਤਾਂ ਤੁਸੀਂ ਲਾ ਲਓ ਭਰਾਵੋ ਵੀ ਕਿੰਨੀ ਜ਼ਿਆਦਾ ਜਿਹੜੀ ਉੱਚੀ ਹੈਗੀ ਇਹਦੀ ਹਾਈਟ ਹੈਗੀ, ਦੇਖੋ।
ਹਾਂਜੀ। ਹੂੰ। ਹਾਂਜੀ। ਹਾਂ, ਬਹੁਤ ਵਧੀਆ। ਹਾਂਜੀ ਹਾਂਜੀ
ਹਾਂ, ਇੱਥੇ ਤੱਕ ਪਹੁੰਚ ਗਿਆ। ਤੇ ਹੁਣ ਕੁਝ ਗੱਲਾਂ ਮੈਂ ਸਾਡੇ ਵੀਰ ਸਾਹਿਬ ਨਾਲ ਕਰਦਾਂਗਾ। ਤੇ ਸਾਹਿਬ ਵੀਰੇ ਜੇ ਗੱਲ ਕਰੀਏ, ਜਿਵੇਂ ਹੁਣ ਦਾਣਾ ਵਗੈਰਾ ਪਿਆਗਾ ਹਨਾ, ਤੇ ਇਹਦਾ ਦਾਣਾ ਵਗੈਰਾ ਤੁਸੀਂ ਦੇਖੋ ਵੀ ਜਮਾ ਪੂਰਾ ਨਾਰੰਗੀ ਰੰਗ ਦਾ ਦਾਣਾ ਹਨਾ, ਤੇ ਮੰਡੀ ਦੇ ਵਿੱਚ ਜਦੋਂ ਇਹੋ ਜਿਹੀ ਫਸਲ ਜਾਂਦੀ ਆ ਤਾਂ ਮੱਲੋ ਮੱਲੀ ਉਹਦਾ ਤੁਸੀਂ ਐਂ ਲਾ ਲਓ ਵੀ ਪਹਿਲੀਆਂ ਦੇ ਵਿੱਚ ਵਧੀਆ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਾਰੰਗੀ ਰੰਗ। ਹਾਂਜੀ ਹਾਂਜੀ।
ਤੇ ਇਹਦਾ ਮੰਡੀ ਦੇ ਵਿੱਚ ਵਿਕਣ ਵਗੈਰਾ ਦੀ ਕੀ ਰਿਪੋਰਟ ਆ ਬਾਈ?
ਹਾਂਜੀ ਹਾਂਜੀ ਹਾਂਜੀ। ਇਹਦਾ ਇਹ ਆ ਵੀ ਢੇਰੀ ਦਾ ਰੰਗ ਬੜੀਆ ਵਧੀਆ ਬਣਿਆ ਰਹਿੰਦਾ ਤੇ ਵਧੀਆ ਵੇਖਣ ਨੂੰ ਲੱਗਦੀ ਆ, ਗਾਹਕ ਵੀ ਹੱਸ ਕੇ ਖਰੀਦਦਾ ਵਾ ਇਹਨੂੰ ਤੇ ਉੱਦਾਂ ਵੀ ਸਹੀ ਆ ਦਾਣਾ।
ਠੀਕ ਹੈ, ਠੀਕ ਹੈ, ਬਿਲਕੁਲ। ਜਾਣੀ ਵੀ ਉਦੋਂ ਪਹਿਲਾਂ ਦਾਣੇ ਦੇ ਵਿੱਚ ਕੋਈ ਹੋਰ ਸਮੱਸਿਆ ਤਾਂ ਨਹੀਂ ਆਈ ਹੈਗੀ?
ਨਹੀਂ ਨਹੀਂ, ਦਾਣੇ 'ਚ ਕੋਈ ਮੁਸ਼ਕਲ ਨਹੀਂ ਹੈਗੀ।
ਠੀਕ ਹੈ। ਤੇ ਵੀਰ ਨੂੰ ਮੈਂ ਦੁਬਾਰੇ ਫੇਰ ਕਰਦਾ ਗੱਲ, ਕਿਉਂ ਫਿਰ ਵੀ ਸਾਡਾ ਭਰਾ ਸੀਨੀਅਰ ਹੈਗਾ।
ਹਾਂਜੀ ਹਾਂਜੀ।
ਵੀਰੇ ਜਿਵੇਂ ਤੁਸੀਂ ਹੋਰ ਮੱਕੀਆਂ ਵੀ ਲਾਉਂਦੇ ਰਹੋਗੇ, ਮੰਨ ਲਓ ਵੀ ਦਸ ਬਾਰਾਂ ਸਾਲ ਦਾ ਸਮਾਂ ਹੋ ਗਿਆ ਹਨਾ, ਉਹਦੇ ਨਾਲੋਂ ਤੇ ਆਹ ਵੈਰਾਈਟੀ ਦੇ ਵਿੱਚ ਕੋਈ ਸਮੇਂ ਦਾ ਫਰਕ ਲੱਗਿਆ ਵੀ ਕੋਈ ਸਮੇਂ ਦਾ ਫਰਕ ਵੀ ਜਿਵੇਂ ਉਹ ਟਾਈਮ ਹੀ ਉਹਨਾਂ ਨੂੰ ਬੀਜਦੇ ਹੋ, ਉਹ ਟਾਈਮ ਹੀ ਇਹ ਬੀਜੀ ਹੈਗੀ, ਵੀ ਇਹ ਪਹਿਲਾਂ ਆਈ ਆ ਕੁਛ?
ਹਾਂਜੀ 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 ਹਾਂਜੀ। ਨਹੀਂ, ਸਾਨੂੰ ਇਹ ਬ- ਬੜਾ ਵਧੀਆ ਮਿਲਿਆ ਵੀ ਇਹ ਦੂਸਰੀਆਂ ਮੱਕੀਆਂ ਨਾਲੋਂ ਦੋ ਹਫ਼ਤੇ ਪਹਿਲੋਂ ਪੱਕ ਜਾਂਦੀ ਆ ਤੇ ਅਸੀਂ ਬਾਅਦ ਵਿੱਚ ਇਹ ਬਾਸਮਤੀ ਦੀ ਬਜਾਨ ਕਰਨੀ ਹੁੰਦੀ ਇੱਥੋਂ, ਤੇ ਫਿਰ ਟਾਈਮਿੰਗ ਥੋੜ੍ਹੀ ਮਿਲਦੀ, ਜਿਹੜੀ ਛੇਤੀ ਪੱਕ ਜੇ ਸਾਨੂੰ ਉਹ 'ਚ ਫਾਇਦਾ।
ਅੱਛਾ, ਠੀਕ ਹੈ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹ 'ਚ ਫਾਇਦਾ ਹੈਗਾ। ਠੀਕ ਆ। ਤੇ ਹੁਣ ਆਪਾਂ ਤੁਹਾਨੂੰ ਦਾਣੇ ਦਿਖਾਉਣੇ ਆਗੇ, ਤੁਸੀਂ ਆਹ ਛੱਲੀ ਵਗੈਰਾ ਦੇਖੋ ਬਾਈ, ਮੈਂ ਕਹਿੰਦਾ ਵੀ ਕਿਆ ਬਾਤ ਹੈ, ਕਿੰਨਾ ਜਮਾ ਦਾਣਾ, ਕੱਲਾ ਕੱਲਾ ਦਾਣਾ ਤੁਸੀਂ ਐਂ ਦੇਖੋ ਵੀ ਗੁੰਦਮਾ ਪਿਆਗਾ, ਮੋਤੀਆਂ ਵਾਂਗੂ ਐਂ ਪਿਆਗਾ।
ਹੂੰ।
ਮੈਨੂੰ ਇਹ ਦੇਖਣ ਨੂੰ ਐਂ ਲੱਗਦਾ ਜੇ ਆਪਾਂ ਨੂੰ ਇੱਕ ਬਦਾਮਾਂ ਵਰਗੇ ਦਾਣੇ ਕਹੀਏ ਨਾ ਬਾਈ, ਬਦਾਮਾਂ ਵਰਗੇ ਦਾਣੇ ਪਏ ਨੇਗੇ। ਤੇ ਹੁਣ ਇਹਨੂੰ ਤੁਹਾਨੂੰ ਦਿਖਾਉਣੇ ਆ, ਬਾਈ ਹੋਰਾਂ ਨੇ ਪਹਿਲਾਂ ਇੱਧਰ ਜਿਹੜਾ ਇੱਕ ਗੁੱਲ ਉਹ ਕਰਿਆ ਪਿਆਗਾ, ਤੇ ਇਹਦੇ ਦਾਣੇ ਵੀ ਦਿਖਾਓ ਬਾਈ ਹਨਾ, ਤੇ ਇਹਨੂੰ ਤੁਹਾਨੂੰ ਤੋੜਦੇ ਦਿਖਾਉਣੇ ਆਗੇ ਲਾਈਵ।
ਹਾਂਜੀ।
ਬਿਲਕੁਲ ਜੀ, ਆਜੋ ਲਵੇ ਕਰ ਲਓ ਜੀ ਕੈਮਰਾ। ਤੇ ਆਹ ਦੇਖੋ ਜੀ, ਮੈਂ ਕਹਿੰਦਾ ਵੀ ਤੇ ਕਹਿੰਦੇ ਇਹਦੀ ਨਿਸ਼ਾਨੀ ਕੀ ਹੁੰਦੀ ਹੈ ਵੀ ਜਿਹੜੀ ਵਧੀਆ ਮੱਕੀ ਹੋਵੇ ਨਾ, ਜਿਹੜਾ ਉਹਦਾ ਦਾਣਾ ਲੰਬਾਈ ਦੇ ਵਿੱਚ ਹੁੰਦਾ। ਹਾਂ ਜੀ, ਲਾ ਦਿਖਾ ਦਿਓ ਇੱਧਰ, ਬਾਈ ਜੀ ਲਾ ਰਹੇ ਨੇਗੇ। ਤੇ ਦੇਖੋ ਜੀ, ਤੇ ਆਹ ਤੁਸੀਂ ਦੇਖੀ ਜਾਓ, ਜਮਾ ਤੁਹਾਡੇ ਸਾਹਮਣੇ ਆ, ਕੋਈ ਉਹ ਨਹੀਂ ਹੈਗਾ। ਕਹਿੰਦੇ ਹੁੰਦੇ ਨੇ ਪ੍ਰਤੱਖ ਨੂੰ ਕੋਈ ਪ੍ਰਮਾਣ ਦੀ ਲੋੜ ਨਹੀਂ ਹੈਗੀ।
ਹਾਂ, ਨਹੀਂ ਨਹੀਂ, ਲੰਬਾ ਦਾਣਾ ਮੋਟਾ।
ਹਾਂ, ਲੰਬਾ ਦਾਣਾ, ਮੋਟਾ ਦਾਣਾ।
ਹੂੰ
ਮੈਂ ਤਾਂ ਇਹ ਗੱਲ ਕਹੂੰਗਾ ਵੀ ਯਾਰ ਬਦਾਮਾਂ ਵਰਗੇ ਦਾਣੇ ਪਏ ਨੇ। ਦੇਖੋ, ਜਦੋਂ ਮੰਡੀ ਦੇ ਵਿੱਚ ਬਾਈ ਇਹੀ ਨਾਰੰਗੀ ਰੰਗ ਦੇ ਦਾਣੇ ਮੰਡੀ ਦੇ ਵਿੱਚ ਪਹੁੰਚਦੇ ਆ ਨਾ, ਤਾਂ ਉੱਥੇ ਜਾ ਕੇ ਉਹ ਹੁੰਦਾ। ਹੁਣ ਤੁਸੀਂ ਐਂ ਦੇਖੋ ਵੀ ਛੱਲੀ ਆਪਾਂ ਨੂੰ ਕਿੰਨੀ ਮੋਟੀ ਲੱਗ ਰਹੀ ਆ, ਹਨਾ?
ਹੂੰ
ਦੇਖੋ, ਜੇ ਆਪਾਂ ਇਧਰਲੇ ਪਾਸੇ ਵੀ ਉਹ ਕਰੀਏ, ਛੱਲੀ ਦਾ ਸਾਈਜ਼ ਦੇਖੋ ਕਿੰਨਾ ਮੋਟਾ। ਕਈ ਵਾਰ ਕੀ ਹੁੰਦਾ ਵੀ ਜਿਹੜੀ ਛੱਲੀ ਆ ਬਾਈ ਦੇਖਣ ਨੂੰ ਮੋਟੀ ਲੱਗਦੀ ਹੁੰਦੀ ਆ, ਪਰ ਉਹਦੇ ਜਿਹੜੇ ਦਾਣੇ ਨੇ ਉਹ ਬਰੀਕ ਬਰੀਕ ਹੁੰਦੇ ਆ।
ਹਾਂਜੀ ਹਾਂਜੀ। ਬਰੀਕ ਹੋ ਜਾਂਦਾ।
ਹੂੰ
ਤੇ ਆਹ ਜਿਹੜਾ ਵਿਚਲਾ ਗੁੱਲ ਹੁੰਦਾ ਨਾ, ਇਹੀ ਮੇਰੇ ਪੁੱਤ ਦਾ ਇਦੋਂ ਦੁੱਗਣਾ ਹੁੰਦਾ, ਤੇ ਜਦੋਂ ਉਹਦਾ ਝਾੜ ਕੱਢਦੇ ਆ ਤਾਂ ਉਹਦਾ ਝਾੜ ਆ ਜਿਹੜਾ ਬਹੁਤ ਘੱਟ ਨਿਕਲਦਾ।
ਹਾਂਜੀ ਹਾਂਜੀ। ਘੱਟ ਨਿਕਲਦਾ।
ਹੂੰ
ਕੇਰਾਂ ਦੇਖਣ ਨੂੰ ਸੋਹਣੀ ਲੱਗਦੀ ਹੁੰਦੀ ਆਪਾਂ ਨੂੰ ਬੱਲੀ, ਆਪਾਂ ਕਹਦੇ ਛੱਲੀ ਵੱਡੀ ਦੇਖ ਕੇ ਉਹ ਲੱਗਦਾ ਹੁੰਦਾ, ਪਰ ਇਹਦੇ ਹਿਸਾਬ ਤੇ ਬਹੁਤ ਵਧੀਆ ਹੋਵਾਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਆਹ ਦੇਖੋ ਤੁਹਾਡੇ ਸਾਹਮਣੇ ਪਏ ਆਗੇ ਤੇ ਵੀਰ ਦਾ ਹੋਆ ਬਾਈ। ਹੋਰ ਲੋਕਾਂ ਨੂੰ ਮੰਨ ਲਓ ਵੀ ਗਾਹਾਂ ਨੂੰ ਕੀ ਸਲਾਹ ਹੈਗੀ ਵੀ ਜਿਵੇਂ ਐਤਕੀ ਤਾਂ ਪੰਦਰਾਂ ਕਿੱਲੇ ਲਾਏ ਨੇਗੇ, ਜਿਵੇਂ ਦੂਜੀਆਂ ਵੈਰਾਈਟੀਆਂ ਵੀ ਤੁਸੀਂ ਹੋਰ ਬਹੁਤ ਲਾਈਆਂ ਵੀਆਂ ਨੇ, ਉਹਨਾਂ ਨਾਲੋਂ ਇਹ ਵੈਰਾਈਟੀ ਕਿੰਨੀ ਕੁ ਵਧੀਆ ਲੱਗੀ?
ਹਾਂਜੀ ਹਾਂਜੀ। ਮਤਲਬ ਵੀ ਸਾਨੂੰ ਇਹ ਵੈਰਾਈਟੀ ਬਹੁਤ ਵਧੀਆ ਲੱਗੀ ਆ। ਗਾਂਹ ਤੋਂ ਅਸੀਂ ਇਹ ਵੈਰਾਈਟੀ ਸਾਰੀ ਲਾ ਸਕਦੇ ਹਾਂ, ਅਸੀਂ ਗਾਂਹ ਤੋਂ ਲਾਉਣਾ।
ਠੀਕ ਹੈ,
ਹਾਂ, ਹੋਰ ਵੀ ਵੀਰਾਂ ਭਰਾਵਾਂ ਆਣੇ ਗੁਆਂਢੀਆਂ ਨੂੰ ਤੇ ਲਵਾਵਾਂਗੇ ਹੋਰ ਬਿਲ, ਸਾਨੂੰ ਤਾਂ ਬਹੁਤ ਵਧੀਆ ਲੱਗੀ ਆ।
ਹਾਂ। ਤੇ ਆ ਆਮ ਵੀ ਮੰਨ ਲਓ ਜਿਵੇਂ ਤੁਸੀਂ ਇੱਥੇ ਸਾਰਾ ਏਰੀਆ ਆਪਣੇ ਮੱਕੀ ਵਾਲਾ ਹੀ ਆ, ਉਹ ਵੀ ਦਿਖਾ ਦਿਓ, ਮਸ਼ੀਨ ਫਿਰਦੀ ਹੈਗੀ ਸਾਹਮਣੇ, ਤੇ ਅੱਜ ਮੌਕੇ ਤੇ ਜਿਹੜੀ ਵੱਢ ਵਢਾਈ ਹੋ ਜਾਏ ਹੋਈ ਜਾਂਦੀ ਹੈਗੀ, ਤੇ ਇਹਨੂੰ ਵੀ ਬਾਈ ਅੱਜ ਹੀ ਕਟਾਉਂਗੇ?
ਹੂੰ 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 ਹਾਂਜੀ ਹਾਂ ਹਾਂਜੀ, ਇਹ ਆ ਉਹ ਮਸ਼ੀਨ ਚੱਲਣ ਦੀ ਆ, ਇਸ ਤੋਂ ਬਾਅਦ ਇਹਦੀ ਕਟਾਈ ਹੋਣੀ ਆ।
ਠੀਕ ਹੈ, ਇਦੋਂ ਬਾਅਦ ਇਹਦੀ ਵਾਰੀ ਹੈਗੀ।
ਹਾਂ, ਇਹਦੀ ਕਟਾਈ ਹੋਣੀ। ਹਾਂਜੀ।
ਠੀਕ ਆ ਬਾਈ। ਤੇ ਹੋਰ ਵੀ ਮੰਨ ਲਓ ਜਦੋਂ ਆਂਢੀ ਗੁਆਂਢੀ ਦੇਖ ਕੇ ਜਾਂਦੇ ਹੈਗੇ, ਅਗਲਾ ਕਹਿੰਦਾ ਵੀ ਯਾਰ ਬੜਾ ਸੋਹਣਾ ਬੱਲੀਆਂ ਆਪਣਾ ਛੱਲੀ ਵਗੈਰਾ ਬਹੁਤ ਸੋਹਣੀ ਲੱਗੀ ਹੈਗੀ, ਹਨਾ?
ਹੂੰ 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 ਹਾਂ ਹਾਂਜੀ। ਬਾਕੀ ਇਹ ਆ ਵੀ ਅਸੀਂ ਬਜਾਨ ਦੂਜੀਆਂ ਨਾਲੋਂ ਪੰਦਰਾਂ ਦਿਨ ਲੇਟ ਕੀਤੀ ਤੇ ਇਹਦਾ ਤੋਰਾ ਬੜਾ ਵਧੀਆ ਸੀ। ਫੇਰ ਵੀ ਆਲੇ ਦੁਆਲੇ ਲੋਕੀ ਪੁੱਛਦੇ ਵੀ ਇਹ ਕਿਹੜੀ ਵੈਰਾਈਟੀ ਆ।
ਅੱਛਾ,
ਹਾਂਜੀ, ਇਹ ਚੀਜ਼ ਦਾ ਨਾ ਉਹਨਾਂ ਨੇ ਪੁੱਛਦੇ ਸੀ, ਪਰ ਅਸੀਂ ਕਿ ਦੱਸਿਆ ਵੀ ਆਹ ਨਵੀਂ ਵੈਰਾਈਟੀ ਸਾਨੂੰ ਮਿਲੀ ਆ।
ਮੰਨ ਲਓ ਜਿਵੇਂ, ਠੀਕ ਹੈ, ਜਿਵੇਂ ਤੁਸੀਂ ਕਿਹਾ ਵੀ ਪੰਦਰਾਂ ਦਿਨ ਲੇਟ ਲਾਈ ਆ, ਤੇ ਮੰਨ ਲਓ ਵੀ ਰਲ ਉਹਨਾਂ ਦੇ ਬਰੋਬਰ ਹੀ ਗਈ।
ਹਾਂ ਹੂੰ ਹਾਂਜੀ, ਮੈਂ ਨਾ ਬਰਾਬਰ ਹੀ ਰਲ ਗਈ ਆ, ਕਟਾਈ ਵੇਲੇ ਇਕੱਠੀ ਚੱਲਣ ਡਈ ਆ।
ਪਹਿਲਾਂ ਪਹਿਲਾਂ ਉਹਨਾਂ ਤੋਂ ਪਹਿਲਾਂ ਆ ਗਈ ਆ।
ਹੂੰ ਹਾਂ
ਅੱਛਾ, ਉਹਨਾਂ ਤੋਂ ਪਹਿਲਾਂ ਆ ਗਈ,
ਉਹਨਾਂ ਤੋਂ ਪਹਿਲਾਂ ਆ ਗਈ ਆ।
ਹੂੰ
ਉਹਨਾਂ ਤੋਂ ਪਹਿਲਾਂ ਆ ਗਈ ਆ।
ਬੀਜੀ ਉਹਨਾਂ ਤੋਂ ਮਗਰੋਂ ਤੀ
ਹਾਂਜੀ
ਹਾਂਜੀ, ਬੀਜੀ ਮਗਰੋਂ ਹੀ, ਪਰ ਉਹਨਾਂ ਤੋਂ ਪਹਿਲਾਂ ਆ ਗਈ ਆ।
ਤੇ ਆ ਉਹਨਾਂ ਤੋਂ ਪਹਿਲਾਂ ਗਈ।
ਹਾਂਜੀ ਹਾਂਜੀ।
ਹੂੰ
ਠੀਕ ਹੈ, ਵਾਹ ਜੀ ਵਾਹ, ਕਿਆ ਬਾਤ ਹੈ।
ਬਾਕੀ ਕੱਦ ਦੇ ਵਿੱਚ ਇਹ ਆ ਵੀ ਉਹ ਉਹਨਾਂ ਤੋਂ ਜ਼ਿਆਦਾ ਕੱਦ ਇਹਨੇ ਕੱਢਿਆ ਜੀ।
ਠੀਕ ਹੈ, ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਦੋਸਤੋ,
ਮਤਲਬ ਤੋਰਾ ਤੋਰਾ ਜ਼ਿਆਦਾ ਉਹਨਾਂ ਉਹਨਾਂ ਦੇ ਮੁਕਾਬਲੇ ਤੇ ਇਹਦਾ ਤੋਰਾ ਜ਼ਿਆਦਾ।
ਠੀਕ ਹੈ, ਕੋਈ ਐਂ ਤਾਂ ਨਹੀਂ ਹੈਗਾ ਵੀ ਕੋਈ ਜ਼ਿਆਦਾ ਰੇਹ ਤੇਲ ਯੂਰੀਆ ਡੀਏਪੀ ਕੋਈ ਜ਼ਿਆਦਾ ਪਾਉਣਾ ਪਿਆ ਹੋਵੇ?
ਇੱਕ ਨਾ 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 ਨਾ, ਮਤਲਬ ਜਿੰਨਾ ਦੂਸਰੀਆਂ ਨੂੰ ਉਹ, ਹਾਂ, ਆਮ ਨਾਰਮਲ ਜਿੰਨਾ ਚੱਲਦਾ ਉਹ ਉਨਾ ਹੀ ਪਾਈਦਾ, ਮਤਲਬ ਵੱਧ ਨਹੀਂ ਇਹਨੂੰ ਕੋਈ ਪਾਇਆ।
ਆਮ ਨਾਰਮਲ ਪਾਉਣੇ ਹੋ। ਠੀਕ ਹੈ, ਠੀਕ ਹੈ। ਮੰਨ ਲਓ ਮੱਕੀ ਦੇ ਵਿੱਚ ਬਾਈ ਹੋਰਾਂ ਦਾ ਤਜਰਬਾ ਹੈਗਾ ਪੂਰਾ, ਮੰਨ ਲਓ ਵੀ ਅੱਜ ਤੱਕ ਜਿੰਨੇ ਸਾਲ ਹੋ ਗਏ ਮੱਕੀ ਲਾਉਂਦਿਆਂ ਨੂੰ, ਵੀ ਮਨ ਪੂਰਾ ਖੁਸ਼ ਹੋ ਗਿਆ।
ਹਾਂਜੀ ਹਾਂਜੀ। ਨਹੀਂ ਨਹੀਂ, ਪੂਰਾ ਖੁਸ਼ ਹੈ ਜੀ,
ਹਾਂਜੀ, ਬਹੁਤ ਵਧੀਆ ਹੈਗੇ।
ਠੀਕ ਹੈ, ਬਿਲਕੁਲ ਜੀ, ਬਿਲਕੁਲ।
ਪੂਰਾ ਖੁਸ਼ ਹੈ। ਹਾਂਜੀ।
ਤੇ ਹੁਣ ਆਪਣੇ ਨਾਲ ਨਿਊਟਰੈਂਟਾ ਸੀਡ ਕੰਪਨੀ ਤੋਂ ਬਾਈ ਜੀ ਨੇਗੇ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੇ ਸਭ ਤੋਂ ਪਹਿਲਾਂ ਮੈਨੂੰ ਆਪਣਾ ਸ਼ੁਭ ਨਾਮ ਦੱਸੋ ਜੀ ਕੀ ਆ?
ਅ, ਮੈਂ Harjinder Singh, Nutranta Seeds Private Limited Hyderabad ਤੋਂ as a area manager Jandiala Guru, Amritsar, Tarn Taran ਅ, ਤੋਂ ਗੁਰਦਾਸਪੁਰ ਡਿਸਟ੍ਰਿਕਟ ਸਾਰਾ ਦੇਖਦਾ ਵਾਂ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਆਪਣੇ ਭਾਈ ਉਹਨਾਂ ਕੋਲ ਆਪਾਂ ਲਾਈ ਸੀ ਨਿਊਟ੍ਰਾਂਟਾ ਦੀ ਮੱਕੀ ਪਕਾਵੀਂ ਬਸੰਤ ਰੁੱਤ ਵਾਲੀ ਜ਼ੈਡ ਐਮ ਬਾਰਾਂ ਗਿਆਰਾਂ।
ਠੀਕ ਹੈ ਜੀ,
ਪੰਦਰਾਂ ਏਕੜ ਦਾ ਬੀਜ ਦਿੱਤਾ ਸੀ ਭਾਜੀ ਨੂੰ, ਉਹ ਵੀ ਭਾਜੀ ਨੇ ਮੰਗਿਆ ਸੀ ਕਿ ਦਿਓ ਇਸ ਵਾਰ ਸਾਨੂੰ ਇਹਦਾ ਕੁਝ ਏਰੀਏ ਤੋਂ ਸਾਨੂੰ ਅੱਛਾ ਰਿਸਪੌਂਸ ਮਿਲਿਆ, ਅਸੀਂ ਇਸ ਵਾਰੀ ਲਾ ਕੇ ਵੇਖਣੀ ਚਾਹੁੰਦੇ ਹਾਂ।
ਠੀਕ ਹੈ, ਬਿਲਕੁਲ ਬਿਲਕੁਲ।
ਤੇ ਹੁਣ ਤੱਕ ਮੈਂ ਚਾਰ ਵਾਰੀ ਇਸ ਖੇਤ 'ਚ ਆ ਚੁੱਕਾ ਵਾਂ। ਮੰਨ ਲਓ ਬੀਜਣ ਤੋਂ ਲੈ ਕੇ ਵੱਢਣ ਤੱਕ ਆਪਾਂ ਜੀਬੀ ਭਰਾ ਦੇ ਨਾਲ ਰਹੇ ਹਾਂ।
ਠੀਕ ਹੈ, ਠੀਕ ਹੈ,
ਪੈਰ ਪੈਰ ਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਹੋਵੇ ਜਾਂ ਬੀਜਣ ਤੋਂ ਲੈ ਕੇ ਵੱਢਣ ਤੱਕ ਕੋਈ ਤਰ੍ਹਾਂ ਦਾ ਕੋਈ ਸਵਾਲ ਜਾਂ ਕੋਈ ਜਵਾਬ, ਕੁਝ ਸਾਨੂੰ ਇਹਨਾਂ ਕੋਲੋਂ ਰਿਵਿਊ ਚੰਗੇ ਮਿਲੇ, ਕੁਝ ਸਾਡੇ ਕੋਲ ਇਹਨਾਂ ਨੇ ਪੁੱਜੇ ਪੁੱਛੇ, ਉਹ ਤਾਲਮੇਲ ਜਿਹੜਾ ਇੱਕ ਦੂਜੇ ਨਾਲ ਵਧੀਆ ਹੋ ਜਾਂਦਾ ਕਿ ਹਾਂ ਭਾਜੀ ਇਸ ਟਾਈਮ ਇਹਨੂੰ ਪਾਣੀ ਚਾਹੀਦਾ ਜਾਂ ਇਸ ਟਾਈਮ ਤੇ ਕੀ ਹੈਗਾ, ਸਾਰਾ ਕੁਝ ਦੱਸਿਆ।
ਬਿਲਕੁਲ ਜੀ, ਬਿਲਕੁਲ ਜੀ, ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ
ਉਹਦੇ ਅਕੋਰਡਿੰਗ ਅੱਜ ਤੁਸੀਂ ਰਿਜ਼ਲਟ ਵੇਖ ਲਓ। ਭਾਜੀ ਹੁਣਾਂ ਦੀ ਮਿਹਨਤ, ਸਾਡਾ ਸੀਡ, ਇਹ ਇੱਕ ਚਾਰ ਕੜੀਆਂ ਹੁੰਦੀਆਂ ਵਾ, ਬੀਜ ਚੰਗਾ ਹੋਵੇ, ਫਾਰਮਰ ਦੀ ਮਿਹਨਤ ਹੋਵੇ, ਖੇਤ ਚੰਗਾ ਹੋਵੇ ਤੇ ਸਮੇਂ ਦੇ ਨਾਲ ਇਹਦੀ ਜਿੰਨਾ ਵੀ ਰੱਖ ਰਖਾਵ ਹੋਵੇ ਤੇ ਸਾਰਾ ਕੁਝ ਮਿਲ ਜੇ ਤੇ ਝਾੜ ਵੀ ਚੰਗੇ ਆਉਂਦੇ ਹੁੰਦੇ ਆ ਜੀ।
ਬਿਲਕੁਲ ਜੀ, ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ ਜੀ, ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ
ਇੱਕ ਕੜੀ ਵੀ ਟੁੱਟ ਜਾਵੇ ਤੇ ਮੰਨ ਲਓ ਕਿਤੇ ਵੀ ਕਿਸੇ ਚੀਜ਼ ਦਾ ਫਰਕ ਪੈ ਸਕਦਾ ਵਾ।
ਬਿਲਕੁਲ ਜੀ, ਤੇ
ਅੱਜ ਅਸੀਂ ਇਸ ਪੜਾਅ 'ਤੇ ਖੜ੍ਹੇ ਆ ਜਿੱਥੇ ਆਪਣੀ ਮਤਲਬ ਮੱਕੀ ਲੱਗੀ ਆ, ਜਿਹੜਾ ਤੁਸੀਂ ਹਰੇਕ ਚੀਜ਼ ਵੇਖ ਲਓ ਪਰਫੈਕਟ ਆ।
ਬਿਲਕੁਲ ਜੀ, ਬਿਲਕੁਲ
ਤੇ ਅਸੀਂ ਉਮੀਦ ਰੱਖਦੇ ਹਾਂ ਭਾਜੀ ਹੋਰਾਂ ਨੇ ਆਪ ਇਸ ਵਾਰ ਆਪਣੇ ਪੰਦਰਾਂ ਕਿੱਲੇ ਲਾਏ ਆ, ਆਉਣ ਵਾਲੇ ਸਮੇਂ 'ਚ ਆਪਣੇ ਸਾਰਾ ਹੀ ਇਹੋ ਲਾਉਣ, ਹੋਰ ਆਪਣੇ ਜਿੰਨੇ ਸਾਕ ਸੰਬੰਧੀ ਜਾਂ ਜਿੰਨੇ ਲਾਗੇ ਜ਼ਿਮੀਂਦਾਰ ਭੈਣ ਭਰਾ ਵਾ ਸਾਰਿਆਂ ਨੂੰ ਆਪਣਾ ਰਿਕਮੈਂਡ ਕਰ ਸਕਦੇ ਆ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਧੰਨਵਾਦ ਹਰਜਿੰਦਰ ਜੀ ਬਹੁਤ ਬਹੁਤ ਤੁਹਾਡਾ। ਤੇ ਦੋਸਤੋ ਮੈਂ ਤੁਹਾਨੂੰ ਦੱਸਦਾ ਵੀ ਨਿਊਟਰੀਐਂਟਾ ਇੱਕ ਇਹੋ ਜਿਹੀ ਕੰਪਨੀ ਹੈਗੀ, ਜਿਹੜੇ ਵੀਰ ਹਰੇ ਚਾਰੇ ਵਾਲੇ ਵੇਲੇ ਇਹਨਾਂ ਦੇ ਬੀਜਾਂ ਨਾਲ ਇਹਨਾਂ ਨਾਲ ਜੁੜ ਗਏ ਨਾ ਬੰਦੇ, ਮੈਂ ਕਹਿੰਦਾ ਵੀ ਬੱਲੇ ਬੱਲੇ ਹੀ ਕਰਾ ਦਿਆਂਗੇ, ਮੁੜ ਕੇ ਇਹਨਾਂ ਤੋਂ ਬਿਨਾਂ ਕਿਸੇ ਹੋਰ ਕੰਪਨੀ ਦਾ ਜਿਹੜਾ ਬੀਜ ਨਹੀਂ ਬੀਜਦੇ। ਤੇ ਬਾਈ ਤੁਹਾਨੂੰ ਮੰਨ ਲਓ ਵੀ ਇਹ ਬੀਜ ਬਾਰੇ ਪਤਾ ਕਿੱਥੋਂ ਲੱਗਿਆ ਜਿਹੜਾ ਤੁਸੀਂ ਇੱਕੋ ਲਖਤ ਫਿਰ ਇਹਨਾਂ ਕੋਲੇ ਮੰਨ ਲਓ ਪੰਦਰਾਂ ਕਿੱਲਿਆਂ ਦੇ ਬੀਜ ਦੀ ਡਿਮਾਂਡ ਕਰਤੀ?
ਇਹ ਪਿਛਲੇ ਸਾਲ ਸਾਡੇ ਰਿਸ਼ਤੇਦਾਰਾਂ ਨੇ ਲਾਇਆ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀ ਤੇ ਕੁਛ ਆਪਾਂ ਵੀਡੀਓ ਵੇਖੀਆਂ ਸੀ ਲੁਧਿਆਣੇ ਦੇ ਵਿੱਚ ਮੁੱਲਾਂਪੁਰ ਲਾਗੇ ਲੱਗਿਆ ਸੀ ਤੇ ਉਹਨਾਂ ਦੇ ਰਿਵਿਊ ਬਹੁਤ ਵਧੀਆ ਮਿਲੇ ਤੇ ਮੈਂ ਵੀ ਇਸ ਕਰਕੇ ਲਾਤੀ ਤੇ ਚਲੋ ਸਾਨੂੰ ਵਧੀਆ ਰਿਸਪੌਂਸ ਮਿਲਿਆ, ਮਤਲਬ ਸਾਡਾ ਮਨ ਖੁਸ਼ ਹੋ ਗਿਆ ਕਿ ਹੂੰ ਹਾਂਜੀ, ਖਾਸ ਰਿਸ਼ਤੇਦਾਰਾਂ ਨੇ ਲਾਈ ਪਏ ਸਾਲ, ਉਹਨਾਂ ਦੱਸਿਆ ਸੀ ਤੇ ਫੇਰ ਹੀ ਅਸੀਂ ਲਾਈ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀ ਠੀਕ, ਆਪਦੇ ਖਾਸ ਰਿਸ਼ਤੇਦਾਰਾਂ ਨੇ ਵੀ ਲਾਈ ਹੋਈ ਸੀ। ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ।
ਦੋਸਤੋ ਇਹ ਨੇ ਭਰਾਵੋ ਜ਼ੈਡ ਐਮ ਬਾਰਾਂ ਗਿਆਰਾਂ ਦੇ ਰਿਵਿਊ ਕਿਸਾਨ ਵੀਰ ਦੇ, ਜਿਨ੍ਹਾਂ ਨੇ ਆਪਦੇ ਖੇਤ ਦੇ ਵਿੱਚ ਪੰਦਰਾਂ ਏਕੜ ਲਾਏ ਨੇ। ਤੁਹਾਨੂੰ ਮੈਂ ਦੱਸਿਆ ਵੀ ਜੇ ਕੋਈ ਚੰਗਾ ਬੀਜ ਆ ਨਾ, ਤਾਂ ਕਿਸਾਨ ਸਭ ਤੋਂ ਪਹਿਲਾਂ ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਯਾਰਾਂ ਦੋਸਤਾਂ ਨੂੰ ਦੱਸਦਾਗਾ। ਜਿਵੇਂ ਬਾਈ ਨੂੰ ਇਹਦੇ ਰਿਸ਼ਤੇਦਾਰਾਂ ਨੇ ਦੱਸਿਆ ਸੀ, ਜਦੋਂ ਉਹਨਾਂ ਨੇ ਦੱਸਿਆ ਫਿਰ ਬੰਦੇ ਦੇ ਮਨ 'ਚ ਆ ਜਾਂਦਾ ਵੀ ਯਾਰ ਕੁਝ ਵੀਡੀਓ ਵਗੈਰਾ ਵੀ ਦੇਖੀ ਆਪਾਂ ਹਨਾ, ਤਾਂ ਉਹ ਵੀ ਬਾਈ ਨੇ ਮੁੱਲਾਪੁਰ ਏਰੀਏ ਵਿੱਚ ਦੇਖੀਆਂ ਤੇ ਉਹਨਾਂ ਦਾ ਵੀ ਰਿਵਿਊ ਬਹੁਤ ਚੰਗਾ ਸੀ। ਤੇ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਆ ਦੇਖ ਲਓ, ਤੇ ਤੁਸੀਂ ਗਾਹਾਂ ਨੂੰ ਕੀ ਸੋਚ ਰਹੇ ਹੋ ਵੀ ਕਿਹੜੀ ਵੈਰਾਈਟੀ ਲਾਉਣੀ ਹੈਗੀ। ਬਾਕੀ ਜ਼ੈਡ ਐਮ ਬਾਰਾਂ ਗਿਆਰਾਂ ਬਾਰੇ ਕੋਈ ਵੀ ਰਿਵਿਊ ਹੋਵੇ ਤੁਹਾਡਾ, ਕੋਈ ਵੀ ਤੁਹਾਡਾ ਕਮੈਂਟ ਹੋਵੇ, ਕੋਈ ਵੀ ਸਵਾਲ ਹੋਵੇ, ਕੁਛ ਵੀ ਤੁਹਾਡੇ ਦਿਮਾਗ ਦੇ ਵਿੱਚ ਗੱਲ ਆਉਂਦੀ ਆ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜਾਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।